ਦੇਖੋ ਜੀ, ਮੈਂ ਤਾਂ ਕੁਛ ਵੀ ਨਹੀਂ ਕਰਦਾ, ਪ੍ਰਮਾਤਮਾ ਨੇ ਸੇਵਾ ਲਾਈ ਹੋਈ ਆ। ਜਦੋਂ ਤੱਕ ਮੇਰੇ 'ਚ ਹੈਗਾ, ਮੈਂ ਤਾਂ ਸੇਵਾ ਕਰਦਾ ਰਵਾਂਗਾ ਪ੍ਰਮਾਤਮਾ ਦੀ। ਬਾਕੀ ਸਾਈਂ ਜੀ ਦੀ ਪਾਲਕੀ ਨਿਕਲੀ ਹੈ, ਚਲੋ ਹਰ ਟਾਈਮ ਨਿਕਲਣੀ ਚਾਹੀਦੀ, ਹਰ ਇੱਕ ਧਰਮ ਦੀ ਨਿਕਲਣੀ ਚਾਹੀਦੀ। ਹਰ ਟਾਈਮ ਅਸੀਂ ਸੇਵਾ ਕਰਨ ਨੂੰ ਤਿਆਰ ਬੈਠੇ ਹਾਂ। ਕੋਈ ਵੀ ਧਾਰਮਿਕ ਯਾਤਰਾ ਨਿਕਲੇ, ਸਾਨੂੰ ਮਿਲੀ, ਸਾਨੂੰ ਦੱਸੋ, ਅਸੀਂ ਹਰ ਤਰ੍ਹਾਂ ਦੀ ਸੇਵਾ ਕਰਾਂਗੇ ਜੋ ਸਾਡੇ ਕੋਲ ਸ਼ਰਧਾ ਹੋਏਗੀ।
ਤੁਹਾਡੇ ਵੱਲੋਂ ਕਿਹੜੀ ਸੇਵਾ ਦਿੱਤੀ?
ਅੱਜ ਪਾਣੀ ਦੀ ਪੁਸ਼ਪ ਵਰਖਾ ਤੇ ਬਿਸਕੁਟ ਤੇ ਫਰੂਟੀ।
ਸਾਈ ਰਾਮ ਜੀ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਅੰਦਰ ਜਿਹੜੀ ਸਾਈਂ ਭਗਵਾਨ ਜੀ ਦੀ ਪਾਲਕੀ ਯਾਤਰਾ ਕੱਢੀ ਗਈ ਹੈ, ਸਾਰੇ ਗੁਰਦਾਸਪੁਰ ਵਾਸੀ ਇਸ ਚੀਜ਼ ਪਰਵ ਦੇ ਜਿਹੜੇ ਵਧਾਈ ਦੇ ਪਾਤਰ ਨੇ। ਤੇ ਮੈਂ ਸਮਝਦਾ ਕਿ ਇਹੋ ਜਿਹਾ ਜਿਹੜੇ ਧਾਰਮਿਕ ਪ੍ਰੋਗਰਾਮ ਹੈ, ਇਹ ਹਰ ਰੋਜ਼ ਹੋਣੇ ਚਾਹੀਦੇ ਆ ਤੇ ਬਲਕਿ ਉਹਨਾਂ ਦੇ ਜਿਹੜੇ ਸਾਡੇ ਪਰਮਾਤਮਾ ਦੇ ਦਰਬਾਰ ਦੇ ਉੱਤੇ ਜਿਹੜੀ ਹਾਜ਼ਰੀ ਹੈ, ਉਹ ਲੱਗਣੀ ਚਾਹੀਦੀ ਹੈ।
ਲਲਿਤ ਗਰੁੱਪ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗਰੁੱਪ ਨੇ ਬਹੁਤ ਵਧੀਆ ਕੰਮ ਕੀਤਾ ਜੀ। ਜਿੰਨੇ ਵੀ ਅੱਜ ਇੱਥੇ ਸੰਗਤ ਆਈ ਹੈ, ਸਾਰਿਆਂ ਨੂੰ ਆਪਣਾ ਜਿਹੜਾ ਜਲਪਾਨ ਕਰਵਾਇਆ, ਪੁਸ਼ਪ ਵਰਸ਼ਾ ਕੀਤੀ ਗਈ ਹੈ। ਇਸ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੈ ਜੀ। ਸਾਰੀ ਸੰਗਤ ਦੇ ਦਰਸ਼ਨ ਇਹਨਾਂ ਨੇ ਕੀਤੇ ਨੇ ਤੇ ਪੂਰੇ ਸ਼ਹਿਰ ਨੇ ਪੂਰਾ ਸਹਿਯੋਗ ਕੀਤਾ ਹੈ ਤੇ ਸਾਰਾ ਜਿਹੜਾ ਸ਼ਹਿਰ ਹੈ ਅੱਜ ਵਧਾਈ ਦਾ ਪਾਤਰ ਹੈ।
ਸਰ, ਕੁਝ ਹੀ ਦਿਨਾਂ ਬਾਅਦ ਦੀਵਾਲੀ ਤੇ ਬੰਦੀ ਛੋੜ ਦਿਵਸ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਏਗਾ, ਇਹਦੇ ਬਾਰੇ ਵੀ ਦੱਸੋ।
ਸਰ ਦੇਖੋ ਜੀ, ਦੀਵਾਲੀ ਤੇ ਬੰਦੀ ਛੋੜ ਦਿਵਸ ਜਿਸ ਤਰ੍ਹਾਂ ਸਾਡੇ ਸਿੱਖ ਤੇ ਧਰਮ ਤੇ ਹਿੰਦੂਆਂ ਦਾ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ ਹੈ, ਤਾਂ ਦੋਵੇਂ ਪਰਵ ਜਿਹੜੇ ਆ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਏ ਜਾਂਦੇ ਨੇ, ਪੂਰੀ ਦੁਨੀਆ ਦੇ ਵਿੱਚ ਮਨਾਏ ਜਾਂਦੇ ਨੇ। ਸਾਰਿਆਂ ਨੂੰ ਇਸ ਪਰਵ ਦੀਆਂ ਆਪਾਂ ਦਿਲੋਂ ਕੋਟਿ ਕੋਟਿ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਵਧਾਈਆਂ ਦਿੰਦੇ ਆ ਤੇ ਅਸੀਂ ਕਹਿੰਦੇ ਆ ਹੈਪੀ ਦੀਵਾਲੀ ਤੇ ਜਿਹੜੀ ਸਾਫ਼ ਸੁਥਰੀ ਜਿਹੜੀ ਹੈ, ਤੰਦਰੁਸਤ ਜਿਹੜੀ ਦੀਵਾਲੀ ਹੈ, ਸਾਰਾ ਪੰਜਾਬ ਹੈ ਮਨਾਏਗਾ ਜੀ।
ਸਭ ਤੋਂ ਪਹਿਲੇ ਰਾਮ ਰਾਮ ਜੀ ਸਾਰਿਆਂ ਨੂੰ, ਔਰ ਬਹੁਤ ਜ਼ਿਆਦਾ ਵਧੀਆ ਦਿਨ ਆ ਅੱਜ ਕਿ ਇਹੋ ਜਿਹਾ ਸਨਾਤਨ ਦਾ ਜਿਹੜਾ ਧਾਰਮਿਕ ਦਿਨ ਯਾਤਰਾ ਨਿਕਲੀ ਆ, ਔਰ ਇਹੋ ਜਿਹੀਆਂ ਯਾਤਰਾਵਾਂ ਨਿਕਲਦੀਆਂ ਰਹਿਣੀਆਂ ਚਾਹੀਦੀਆਂ, ਕਿਉਂਕਿ ਇਹ ਇੱਕ ਪਲੇਟਫਾਰਮ ਹੁੰਦਾ, ਸਾਰੇ ਹੀ ਧਰਮ ਦੇ ਜਿਹੜੇ ਸਨਾਤਨੀ ਇਕੱਠੇ ਹੋਣ ਦਾ ਇੱਕ ਪਲੇਟਫਾਰਮ ਹੁੰਦਾ। ਉਹਦੇ 'ਚ ਸਾਰੇ ਹੀ ਲੋਕ ਇਕੱਠੇ ਹੁੰਦੇ ਆ, ਸਾਰੇ ਲੋਕ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਉਂਦੇ ਆ। ਜਿਹੜਾ ਗਰੁੱਪ ਲਲਿਤ ਗਰੁੱਪ ਨੇ ਪ੍ਰੋਗਰਾਮ ਕੀਤਾ, ਸੇਵਾ ਕੀਤੀ ਹੈ, ਜਲ ਸੇਵਾ, ਪੁਸ਼ਪ ਸੇਵਾ, ਸਾਰੇ ਅਸੀਂ ਰਲ ਕੇ, ਔਰ ਇਹਨਾਂ ਨੇ ਹੋਰ ਵੀ ਖਾਣ ਪੀਣ ਦਾ ਸਮਾਨ ਵੰਡਿਆ। ਇਹ ਵਧਾਈ ਦੇ ਪਾਤਰ ਨੇ ਔਰ ਅਸੀਂ ਭਗਵਾਨ ਕੋਲ ਇੱਛਾ ਕਰਨੇ ਆ ਵੀ ਇਹ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਯਾਤਰਾਵਾਂ ਨਿਕਲਣ, ਜਿਹੜੇ ਧਾਰਮਿਕ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਵੀ ਇਹ ਵੱਧ ਚੜ੍ਹ ਕੇ ਯੋਗਦਾਨ ਪਾਉਣ।
ਅੱਜ ਗੁਰਦਾਸਪੁਰ ਵਿੱਚ ਹਰ ਸਾਲ ਦੀ ਤਰ੍ਹਾਂ ਸਾਈ ਪਾਲਕੀ ਨਿਕਲਦੀ ਆ, ਜਿਹਦੇ ਵਿੱਚ ਸਾਰੀਆਂ ਸੰਸਥਾਵਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਔਰ ਉਸੇ ਕੜੀ ਦੇ ਵਿੱਚ ਸ੍ਰੀ ਗੁਰੂ ਨਾਭਾ ਦਾਸ ਮਹਾਸਭਾ ਪੰਜਾਬ ਤੇ ਸ਼ਹਿਰੀ ਕਮੇਟੀ ਦੇ ਪ੍ਰਧਾਨ ਸ੍ਰੀ ਰਮੇਸ਼ ਕਾਲੀ ਜੀ, ਉਹ ਵੀ ਤੇ ਨਾਲ ਹੋਰ ਸਾਥੀਆਂ ਸਮੇਤ ਇਸ ਯਾਤਰਾ ਵਿੱਚ ਸ਼ਾਮਲ ਹੋਏ ਆ। ਔਰ ਬਹੁਤ ਚੰਗਾ ਲੱਗਾ ਕਿ ਜਦੋਂ ਆਪਾਂ ਸਾਰੇ ਹੀ ਰਲ ਮਿਲ ਕੇ ਤੇ ਸ਼ੋਭਾ ਯਾਤਰਾ ਦਾ ਆਯੋਜਨ ਕਰਨੇ ਆ, ਉਹਦੇ ਵਿੱਚ ਏਕਤਾ ਬਣੀ ਰਹਿੰਦੀ ਆ ਔਰ ਗੁਰੂਆਂ ਪੀਰਾਂ ਦੀ ਰਹਿਮਤ ਸਾਰਿਆਂ ਉੱਤੇ ਇੱਕੋ ਜਿਹੀ ਰਹਿੰਦੀ ਆ। ਸੋ ਮੈਂ ਸਾਰਿਆਂ ਨੂੰ, ਦਰਸ਼ਕਾਂ ਨੂੰ, ਯਾਤਰਾ ਵਿੱਚ ਚੱਲਣ ਵਾਲਿਆਂ ਨੂੰ ਔਰ ਗੁਰਦਾਸਪੁਰ ਸ਼ਹਿਰ ਨਿਵਾਸੀਆਂ ਨੂੰ ਇਸ ਸਾਈ ਪਾਲਕੀ ਦੀ ਲੱਖ ਲੱਖ ਵਧਾਈ ਦਿੰਦੇ ਆ।